ਸੰਤ ਮਹਾਂਪੁਰਖ ਬਾਬਾ ਕਰਨੈਲ ਸਿੰਘ ਜੀ ਮੋਗੇ ਵਾਲੇ ਗੁਰਦੁਆਰਾ ਸਾਹਿਬ ਵਿਖੇ ਸੇਵਾ ਨਿਭਾ ਰਹੇ ਹਨ ਅਤੇ ਸੱਚਖੰਡ ਵਾਸੀ ਸ੍ਰੀ ਹਜੂਰ ਸਾਹਿਬ ਨੰਦੇੜ ਸਾਹਿਬ ਵਿਖੇ ਬਾਬਾ ਜੱਸਾ ਸਿੰਘ ਜੀ ਜੀ ਜੋ ਪਿਛ ਲੰਮੇ ਸਮੇਂ ਤੋਂ ਗੁਰੂ ਘਰ ਦੀ ਸੇਵਾ ਨਿਭਾ ਰਹੇ ਹਨ। ਉਹਨਾਂ ਦੇ ਛੋਟੇ ਭਰਾਤਾ ਸਰਦਾਰ ਮਹਿਲ ਸਿੰਘ ਜੀ, ਜੋ ਪਿਛਲੇ ਦਿਨੀ ਹਾਰਟ ਅਟੈਕ ਹੋਣ ਨਾਲ ਉਹਨਾਂ ਦੀ ਮੌਤ ਹੋ ਜਾਣ ਤੇ ਉਹਨਾਂ ਦਾ ਅੰਤਿਮ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਮੱਖੀ ਕਲਾਂ ਵਿਖੇ ਕੀਤਾ ਜਾ ਰਿਹਾ ਹੈ। ਉਹਨਾਂ ਦੇ ਪਰਿਵਾਰ ਨਾਲ ਪਿੰਡ ਦੇ ਆਗੂਆਂ ਵੱਲੋਂ ਅਤੇ ਰਿਸ਼ਤੇਦਾਰਾਂ ਅਤੇ ਭੈਣ ਭਰਾਵਾਂ ਵੱਲੋਂ ਦੁੱਖ ਸਾਂਝਾ ਕੀਤਾ ਗਿਆ। ਮਹਿਲ ਸਿੰਘ ਦੇ ਜਾਣ ਨਾਲ ਜੋ ਘਾਟਾ ਪਿਆ ਹੈ, ਉਹ ਕਦੇ ਵੀ ਪੂਰਾ ਨਹੀਂ ਹੋ ਸਕਦਾ। ਮਹਿਲ ਸਿੰਘ ਦਾ ਇੱਕ ਬੇਟਾ ਫੌਜ ਵਿੱਚ ਸੇਵਾ ਨਿਭਾ ਰਿਹਾ ਹੈ ਅਤੇ ਉਸ ਦੀ ਬੇਟੀ ਸ਼ਾਦੀਸ਼ੁਦਾ ਹੈ। ਭਾਈ ਮਹਿਲ ਸਿੰਘ ਬਹੁਤ ਹੀ ਮਿੱਠ ਬੋਲੜੇ ਸੁਭਾਅ ਦੇ ਮਾਲਕ ਹਨ ਮਾਲਕ ਸਨ, ਜੋ ਉਹਨਾਂ ਦੇ ਜਾਣ ਨਾਲ ਜੋ ਘਾਟਾ ਪਿਆ ਹੈ, ਉਹ ਕਦੀ ਵੀ ਪੂਰਾ ਨਹੀਂ ਹੋ ਸਕਦਾ। ਪਰਮਾਤਮਾ ਹੁਣ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਅਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਉਹਨਾਂ ਦੇ ਪਰਿਵਾਰ ਤੇ ਕਿਰਪਾ ਕਰੇ। ਉਹਨਾਂ ਦੀ ਬੇਟੀ ਵਿਰਲਾਪ ਕਰ ਰਹੀ ਹੈ। ਬਹੁਤ ਹੀ ਮੰਦਭਾਗੀ ਘਟਨਾ ਹੈ। ਬਹੁਤ ਹੀ ਮਿੱਠ ਬੋਲੜੇ ਸੁਭਾਅ ਦੇ ਮਾਲਕ ਸਨ ਸਰਦਾਰ ਮਹਿਲ ਸਿੰਘ ਜੀ। ਮਹਿਲ ਸਿੰਘ ਦੇ ਜਾਣ ਨਾਲ ਜੋ ਘਾਟਾ ਪਿਆ ਹੈ, ਉਹ ਕਦੇ ਵੀ ਪੂਰਾ ਨਹੀਂ ਹੋ ਸਕਦਾ। ਆ ਮਹਿਲ ਸਿੰਘ ਦੀ ਪੁਰਾਣੀ ਤਸਵੀਰ ਹੈ, ਵੇਖੋ ਜੀ। ਬਹੁਤ ਹੀ ਮਿੱਠ ਬੋਲੜੇ ਸੁਭਾਅ ਦੇ ਸਨ ਮਾਲਕ ਸਰਦਾਰ ਮਹਿਲ ਸਿੰਘ ਜੀ। ਆ ਉਹਨਾਂ ਦਾ ਬੇਟਾ ਵਿਰਲਾਪ ਕਰ ਰਿਹਾ। ਮੋਗੇ ਤੋਂ ਵੀ ਮਹਾਂਪੁਰਖਾਂ ਨੇ ਆਪਣੇ ਸੇਵਕ ਭੇਜੇ ਆ। ਵੇਖੋ ਜੀ, ਬੇਟੀ ਵਿਰਲਾਪ ਕਰ ਰਹੀ ਹੈ। ਪਿਤਾ ਦਾ ਸਾਇਆ ਉੱਠ ਜਾਣ ਨਾਲ ਬਹੁਤ ਜੋ ਘਾਟਾ ਪਿਆ ਹੈ, ਉਹ ਕਦੇ ਵੀ ਪੂਰਾ ਨਹੀਂ ਹੋ ਸਕਦਾ। ਬਹੁਤ ਮੰਦਭਾਗੀ ਘਟਨਾ ਹੈ। ਸਰਦਾਰ ਮਹਿਲ ਸਿੰਘ ਜਾਂ ਦੇ ਨਾਲ ਆ ਉਹਨਾਂ ਦਾ ਬੇਟਾ ਫੌਜ ਵਿੱਚ ਡਿਊਟੀ ਨਿਭਾ ਰਿਹਾ ਹੈ। ਬਹੁਤ ਹੀ ਵਧੀਆ ਪਰਿਵਾਰ ਸੀ, ਗੁਰੂ ਘਰ ਨਾਲ ਜੁੜਿਆ ਪਰਿਵਾਰ ਹੈ। ਬੜੀ ਮਾੜੀ ਗੱਲ ਹੈ। ਪਰਮਾਤਮਾ ਹੁਣ ਇਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ।
ਪੂਰਬ ਲਿਖਤ ਲਿਖੇ ਆਇਆ, ਕਰ ਤੇ ਪੁੰਨ ਵੱਡਾ ਹੈ, ਕਰ ਸਾਧ ਸੰਗਤ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਰਹਾਉ। ਸਾਕਤ ਹਰਸ ਸਾਧ ਨ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ। ਜਿਉ ਜਿਉ ਚਲੇ ਚੁਭੇ ਦੁਖ ਪਾਵੇ, ਜਮਕਾਲ ਸਹੇ ਸਿਰ ਡੰਡਾ ਹੈ। ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡਾ ਹੈ। ਅਬਿਨਾਸ਼ੀ ਪੁਰਖ ਪਾਇਆ ਪਰਮੇਸ਼ਰ, ਅਸ਼ੋਕ ਖੰਡ ਬ੍ਰਹਮੰਡਾ ਹੈ। ਹਮ ਗਰੀਬ ਮਸਕੀਨ ਤੇਰੇ, ਹਰ ਰਾਖ ਰਾਖ ਵਡ ਵੱਡਾ ਹੈ।
ਬੜੀ ਮਾੜੀ ਗੱਲ ਹੋਈ ਹੈ। ਹੈਂ?
ਬੜੀ ਮਾੜੀ ਹੋ ਗਈ ਮਾੜੀ।
ਕੀ ਗੱਲ ਹੋ ਗਈ?
ਪਤਾ ਨਹੀਂ ਲੱਗਾ, ਚਾਣਚੱਕ ਹੀ ਅਟੈਕ ਟੂਕ ਹੀ ਹੋ ਗਿਆ ਕੋਈ।
ਅੱਛਾ, ਠੀਕ ਹੈ। ਹਾਂ,
ਉਹ ਟੱਕਰ
ਉੱਥੇ ਅੰਮ੍ਰਿਤਸਰ ਖੜਿਆ ਹੈ?
ਅੰਮ੍ਰਿਤਸਰ ਹੀ ਖੜਿਆ।
ਅੱਛਾ ਅੱਛਾ। ਕਿਹੜਾ ਬੇਟਾ, ਕਿਹੜਾ?
ਉਹ ਬੰਨੇ।
ਇੱਥੇ ਘੱਟ ਹੀ ਆ ਸਾਲ ਖੰਡ ਦੇ।
ਉਹ ਨਹੀਂ ਵੀ ਮੈਨੂੰ ਤਾਂ ਪਤਾ ਵੀ ਉਹ ਪਹਿਲਾਂ ਨਾ ਕੀ ਕੀਤਾ ਜਾਵੇ ਜੱਜ ਮਾੜੀ ਮਾੜੀ।
ਬੜੀ ਮਾੜੀ ਗੱਲ ਹੋਈ ਭਾਜੀ, ਕੀ ਗੱਲ ਬਣੀ ਹੈ? ਹੂੰ ਹੂੰ ਕੀ ਢਿੱਲੇ ਸੀ?
ਹੈਂ?
ਢਿੱਲੇ ਸੀ?
ਨਹੀਂ, ਢਿੱਲੇ ਵੀ ਕੋਈ ਨਹੀਂ, ਉਹ ਕੀ ਹੈ ਸ਼ਰੈਂਡ ਜੇ ਜਿਹੜੇ ਪਾਈ ਦੇ ਉਹਨਾਂ ਤੋਂ ਹੀ ਹੋਈ ਆ ਦਵਾਈ ਦਾ ਵੱਧ
ਸਟੈਂਡ ਜੇ। ਅੱਛਾ, ਚੈੱਕ ਹੀ ਕਰਾਉਣ ਗਏ।
ਉਹ ਹੋ ਵੀ ਗਏ, ਪਏ ਵੀ ਗਏ। ਉਸ ਤੋਂ ਬਾਅਦ ਮੁੜ ਕੇ ਉਹ ਵਿਖਾਉਣ ਗਏ ਤੇ ਵਿਖਾਉਂਦਿਆਂ ਉੱਥੇ ਅਟੈਕ ਹੋ ਗਿਆ।
ਹੂੰ ਹੂੰ
ਗੇਟ ਤੇ ਹੀ ਹੋ ਗਿਆ, ਅੰਦਰ ਨਹੀਂ ਗਏ। ਗੇਟ ਦੇ ਅੰਦਰ ਗਏ ਨਹੀਂ।
ਥੋੜੀ ਕਮਾਈ ਕੀਤੀ, ਬੜੀ ਕਮਾਈ ਕੀਤੀ, ਹੁਣ ਹੀ ਸੁੱਖ ਲੈਣ।
ਕਾਕੇ, ਬੜੀ ਮਾੜੀ ਗੱਲ ਹੋਈ ਡੈਡੀ ਤੇਰੇ ਵੱਲੋਂ, ਕੀ ਗੱਲ ਬਣੀ?
ਹਾਂਜੀ, ਇਹਨਾਂ ਨੂੰ ਜੀ ਚਾਰ ਪੰਜ ਦਿਨ ਪਹਿਲਾਂ ਤਾਂ ਹਾਰਟ ਅਟੈਕ ਦੀ ਪ੍ਰੋਬਲਮ ਆਈ ਸੀ।
ਕੀ ਗੱਲ? ਅੱਛਾ।
ਤੇ ਫਿਰ ਇਹਨਾਂ ਨੂੰ ਆਈ ਜੀ ਹਸਪੀਟਲ ਖੜਿਆ, ਉਹਨਾਂ ਨੇ ਸਟੈਂਟ ਵਗੈਰਾ ਪਾ ਤੇ ਇਹਨਾਂ ਨੇ।
ਓਕੇ। ਹਾਂਜੀ।
ਤੇ ਸਟੈਂਟ ਵਗੈਰਾ ਪਾ ਕੇ ਦੋ ਦਿਨ ਬਾਅਦ ਛੁੱਟੀ ਦੇਤੀ। ਕਹਿੰਦੇ ਹੁਣ ਠੀਕ ਹੈ, ਪੰਜਾਂ ਦਿਨਾਂ ਬਾਅਦ ਆ ਕੇ ਦੁਬਾਰਾ ਚੈੱਕਅਪ ਕਰਾ ਲਿਓ ਇੱਕ ਨਾ, ਨਾਲੇ ਦਵਾਈ ਲੈ ਜਿਓ।
ਹੂੰ ਹਾਂ, ਅੱਛਾ।
ਤੇ ਪੰਜ ਦਿਨ ਬਾਅਦ ਦੁਬਾਰਾ ਚੈੱਕਅਪ ਕਰਾਉਣ ਗਏ ਆ, ਹਸਪਤਾਲ ਪਹੁੰਚੇ ਹੀ ਆ ਤੇ ਉਹ ਮਤਲਬ ਗੱਡੀ ਦੀ ਬਾਰੀ ਖੋਲੀ ਤੇ ਉੱਥੇ ਦੁਬਾਰਾ ਅਟੈਕ ਆ ਗਿਆ।
ਹੂੰ ਉੱਥੇ? ਅੱਛਾ, ਉੱਥੇ ਡਿੱਗੇ?
ਹਾਂਜੀ, ਹਾਂਜੀ, ਉੱਥੇ ਤਰੇਲੀਆਂ ਆਈਆਂ, ਡਿੱਗੇ ਤਾਂ ਨਹੀਂ, ਉਹਦਾ ਹਸਪੀਟਲ ਵਾਲੇ ਬਾਹਰ ਆ ਗਏ, ਸਟ੍ਰੈਚਰ ਲੈ ਕੇ ਆਏ, ਲੰਮੇ ਪਾ ਕੇ ਅੰਦਰ ਲੈ ਕੇ ਗਏ ਆ।
ਹੂੰ ਹੂੰ
ਅੰਦਰ ਜਾ ਕੇ ਉਹਨਾਂ ਵੈਂਟੀਲੇਟਰ ਤੇ ਲਾਤਾ ਅੰਦਰ ਜਾਂਦਿਆਂ ਹੀ, ਤੇ ਨਹੀਂ ਸਾਹ ਨਹੀਂ ਮੁੜੇ ਬਾਅਦ ਵਿੱਚ,
ਹੂੰ ਹੂੰ ਹੂੰ
ਗੱਡੀ ਜੀ ਦੱਸਦੇ ਵੀ ਹੋ ਗਈ
ਖਤਮ ਹੋ ਗਿਆ। ਜਦੋਂ
ਗੱਡੀ 'ਚ ਪੂਰੇ।
ਗੱਡੀ ਦੇ ਵਿੱਚ ਹੀ।
ਤਰੇਲੀਆਂ ਆਈਆਂ ਗੱਡੀ 'ਚ ਨਾ, ਉਦੋਂ ਹੀ ਸਾਹ ਛੱਡ ਗਏ।
ਹਾਂ, ਬੜੀ ਮਾੜੀ ਗੱਲ ਹੈ। ਹੈਂ।
ਦੂਜਾ ਅਟੈਕ ਜਦੋਂ ਹੋਇਆ ਨਾ ਉਹਨੇ ਫਿਰ
ਹਾਂ,
ਹਾਂਜੀ
ਇਹ ਸਰਦਾਰ ਮਹਿਲ ਸਿੰਘ ਦੇ ਬੇਟਾ ਜੀ ਆ ਇਹ।
ਨਹੀਂ, ਇਹ ਤੀਜਾ ਅਟੈਕ
ਤੂੰ ਅੱਜ ਆਇਆ ਕਾਕੇ?
ਹਾਂਜੀ, ਅੱਜ ਹੀ ਹੈ।
ਹਾਂਜੀ, ਮੈਂ ਜੀ ਆਇਆ।
ਹੂੰ।
ਸ੍ਰੀ ਭਗਵਤੀ ਜੀ ਸਹਾਇ।
ਗੁਰੂ
ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਸ੍ਰੀ ਅੰਗਦ ਗੁਰ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਹ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਆਉਣ ਤੇ ਆਵੇ ਤਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀ ਦਾਤ ਦਾ ਧਿਆਨ ਕਰਕੇ ਫਲ ਸੱਚ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਫਲ ਸੱਚ ਬੋਲੋ ਜੀ।
ਗਿਲੋ ਬੜੀ ਮਾੜੀ ਗੱਲ ਹੋਈ, ਕੀ ਗੱਲ?
ਮਾਣਿਆਂ ਤੇ
ਕੀ ਕਰ ਸਕਦੇ ਆ, ਇਹਦੋਂ ਵੱਡਾ ਜ਼ੁਲਮ ਹੋ ਹੀ ਨਹੀਂ ਸਕਦਾ।
ਹੂੰ
ਕਿਰਪਾ ਹੀ ਮਾਲਕ ਦੀ ਹਵੇਲੀ ਦੇ ਉੱਤੇ।
ਤੇ ਹੋਰ ਕੀ ਹੈ।
ਇਹਨਾਂ ਦੇ ਸਿਰ ਤੇ ਬੱਚੇ ਪਾਲਣ ਡਏ, ਇਹ ਬਾਹਰ ਪੜ੍ਹਦੇ ਸੀਗੇ।
ਹੂੰ
ਸਮਝਦਾਰ ਸਾਰਿਆਂ ਨੂੰ ਨਾਲ ਲੈ ਜਾ ਵੀ ਆਰਾਮ ਨਾਲ।
ਹੂੰ ਹਾਂ, ਬੜਾ ਪ੍ਰੇਮੀ, ਹਰ ਇੱਕ ਨੂੰ ਮਿਲਿਆ, ਬੜੇ ਚਾਅ ਨਾਲ ਮਿਲਣਾ ਹੈ।
ਪਿੰਡ ਵੀ ਆਉਣਾ ਹਰੇਕ।
ਬੜਾ ਤੰਗ।
ਪਾਤਸ਼ਾਹ
ਵਧੀਆ
ਕੀ ਗੱਲ ਬਣੀ ਕਾਕੇ ਨਾਲ ਕੀ?
ਇਹ ਅਟੈਕ ਹੀ ਹੋਇਆ ਇਹਨਾਂ ਨੂੰ ਅੰਮ੍ਰਿਤਸਰ ਜਾ ਕੇ।
ਆਪ ਜੀ ਦੇ
ਕੁਝ ਦਿਨ ਪਹਿਲਾਂ ਸੋਮਵਾਰ ਸਟੰਟ ਪਵਾਏ ਸੀ ਤੇ
ਹੂੰ
ਹਸਪਤਾਲ ਗਏ ਚੈੱਕਅਪ ਕਰਾਉਣ ਲਈ, ਉੱਦੋਂ ਵੈਸੇ ਦਵਾਈ ਲੈਣ ਲਈ ਪੰਜਾਂ ਦਿਨਾਂ ਬਾਅਦ ਤੇ ਉੱਥੇ ਅਟੈਕ ਹੋ ਗਿਆ।
ਭਾਣਾ ਮੰਨਣ ਦਾ ਬਲ ਬਖਸ਼ਣਾ ਮਹਾਰਾਜ, ਸੰਸਾਰ ਦੀ ਬਖਸ਼ਦਿਆਂ ਹੋਇਆਂ ਪੰਜਾਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ ਕੇ ਆਪ
ਉੱਥੇ ਹਸਪਤਾਲ ਦੇ ਬੂਹੇ ਗਾੜੀ
ਡੈਥ ਹੋ
ਜੀ ਦੇ ਚਰਨਾਂ ਵਿੱਚ ਆਪ ਜੀ ਦੇ ਸਦੀਵੇ ਨਿਵਾਸ ਬਖਸ਼ਣਾ।
ਡੈਥ ਹੋ ਗਈ।
ਇਸ ਵੇਲੇ ਸੰਗਤਾਂ ਨੂੰ ਛੁੱਟੀਆਂ ਬਖਸ਼ੋ। ਗੁਰੂ ਨਾਨਕ ਨਾਮ।
ਗਈ।
ਚੜ੍ਹਦੀ ਕਲਾ।
ਤੇਰੇ ਬਾਰੇ। ਡਾਕਟਰ ਸਾਹਿਬ, ਭਾਈ ਵੱਲੋਂ ਤਾਂ ਬੜੀ ਮਾੜੀ ਗੱਲ ਹੋਈ ਹੈ ਆਪਣੇ ਮਹਿਲ ਸਿੰਘ ਵੱਲੋਂ, ਕੀ ਗੱਲ ਬਣੀ?
ਕਿ ਭਾਈ ਸਾਹਿਬ ਜੀ ਕੋਈ ਨਹੀਂ, ਬਸ ਚੰਗੇ ਭਲੇ ਸੀਗੇ ਘਰੇ, ਇੱਦਾਂ ਗਰਮੀ ਦੇ ਵਿੱਚ ਬੈਠੇ ਸੀ, ਬਲੱਡ ਪ੍ਰੈਸ਼ਰ ਵੱਧ ਗਿਆ।
ਹੂੰ
ਬਲੱਡ ਪ੍ਰੈਸ਼ਰ ਵੱਧ ਪਿੰਡੋਂ ਆਣ ਕੇ ਡਾਕਟਰ ਤੋਂ ਟੀਕਾ ਲਵਾ ਕੇ ਆਪ ਹੀ ਗਿਆ ਤੇ ਰਸਤੇ 'ਚ ਕਹਿੰਦਾ ਮੈਨੂੰ ਐਂ ਲੱਗਦਾ ਜਿਵੇਂ ਧੁੰਦ ਜੀ ਤੇ ਦੋ ਮਿੰਟ ਰੁਕ ਗਿਆ ਉੱਥੇ ਪੁਲ 'ਤੇ।
ਹੂੰ ਓਕੇ।
ਉਦੋਂ ਬਾਅਦ ਫਿਰ ਸਟੇਬਲ ਹੋ ਗਿਆ ਮਾੜਾ ਜਿਹਾ ਤੇ ਹਵੇਲੀ ਚਲੇ ਗਿਆ ਤੇ ਘਰ ਦੇ ਲੈ ਕੇ ਅੰਮ੍ਰਿਤਸਰ ਅਮਰ ਡਾਕਟਰ ਮੋਨੇ ਕੋਲ ਚਲੇ ਗਏ।
ਹੂੰ ਹੂੰ
ਉੱਥੇ ਜਾਣ ਉਹਨੇ ਕਿਹਾ ਅੰਮ੍ਰਿਤਸਰ ਲੈ ਜਾਓ, ਉਹਨਾਂ ਨੇ ਜਾ ਕੇ ਐਡਮਿਟ ਕਰ ਲਿਆ ਤੇ ਟੈਸਟ ਟੁਸਟ ਕੀਤੇ, ਤਿੰਨ ਸਟੰਟ ਪਾ ਤੇ ਠੀਕ ਹੋ ਕੇ ਘਰੇ ਆ ਗਿਆ।
ਹੂੰ
ਘਰੇ ਆਉਣ ਤੋਂ ਬਾਅਦ ਕੱਲ੍ਹ ਇਹ ਦੁਬਾਰਾ ਚੈੱਕਅਪ ਕਰਾਉਣ ਵਾਸਤੇ ਗਏ ਸੀ ਉੱਥੇ।
ਹੂੰ
ਜਦੋਂ ਆ ਕੇ ਹਸਪੀਟਲ ਦੇ ਗਾੜੀ ਗੱਡੀ ਖੜੀ ਸੀ ਜਾ ਕੇ, ਉੱਥੇ ਉਹਨਾਂ ਨੂੰ ਫਿਰ ਅਟੈਕ ਹੋ ਗਿਆ ਤੇ ਹਾਂਜੀ, ਉਹ ਅਟੈਕ ਹੋਣ ਨਾਲ
ਉੱਥੇ ਦੁਬਾਰਾ ਅਟੈਕ ਆ ਗਿਆ। ਹਾਂ, ਮਹਿਲ ਸਿੰਘ ਦੇ ਇਹ ਛੋਟੇ ਛੋਟੇ ਭਾਈ ਸਾਹਿਬ ਨਾ?
ਹਾਂਜੀ।
ਹਾਂਜੀ, ਮਹਿਲ ਸਿੰਘ ਦੇ ਛੋਟੇ ਭਾਈ ਸਾਹਿਬ ਆ, ਮਹਿਲ ਸਿੰਘ ਦੇ ਵੱਡੇ ਭਾਈ ਸਾਹਿਬ ਨਿਰਮਲ ਸਿੰਘ ਜੀ। ਹਾਂਜੀ।
ਇਹੋ ਹੀ ਗੱਲ ਇਸ ਤਰ੍ਹਾਂ ਹੀ ਹੋਇਆ, ਮਾੜਾ ਜਿਹਾ ਢਿੱਲਾ ਹੋਇਆ, ਕੋਠੀ ਖੜਿਆ ਤੇ ਕੋਠੀਓਂ ਮੁੜ ਕੇ ਉਹਨੇ ਕਿਹਾ ਵੀ ਜ਼ਹਿਰ ਲੈ ਜਾਓ, ਉੱਥੇ ਟੈਸਟ ਟੂਸਟ ਕਰਾ ਕੇ ਉਹਨਾਂ ਹੈ ਸੈਂਟ ਪੈਣ ਵਾਲੇ ਆ।
ਹੂੰ ਹੂੰ
ਸੈਂਟ ਉੱਥੋਂ ਪਵਾ ਕੇ ਤੇ ਪੰਜਾਂ ਦਿਨਾਂ ਵਾਸਤੇ ਉਹਨਾਂ ਵੀ ਫੇਰ ਵਿਖਾਇਓ, ਪੰਜ ਦਿਨ ਘਰ ਰਿਹਾ ਚੰਗਾ ਭਲਾ।
ਹੂੰ
ਪੰਜੀ ਦਿਨੀ ਇਹ ਤੇ ਮੁੰਡਾ ਗਏ ਆ ਉੱਥੇ ਲੈ ਕੇ ਆਪਣਾ ਭੇਜਾ ਤੇ ਉਸ ਗੱਡੀ ਡੱਕੀ ਤੇ ਉਹਨੂੰ ਆਂਹਦਾ ਗੱਡੀ ਸਾਈਡ ਤੇ ਕਰਕੇ ਡੱਕ ਦੇ ਇੱਥੇ, ਤੇ ਸਾਈਡ ਤੇ ਕਰਕੇ ਡੱਕਣ ਲੱਗਾ ਤੇ ਜੋ ਉਤਰਨ ਲੱਗਾ ਤੇਜ਼ ਹੀ ਆਈ, ਅਟੈਕ ਹੋ ਗਿਆ ਉੱਥੇ।
ਹੂੰ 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 ਮਹਾਂਪੁਰਖ ਬਾਬਾ ਕਰਨੈਲ ਸਿੰਘ ਜੀ ਦੇ ਛੋਟੇ ਭਰਾ ਸੀ ਕਿ ਵੱਡੇ ਭਰਾ?
ਛੋਟੇ।
ਛੋਟੇ ਭਰਾ ਸੀ।
ਤੇ ਬਾਬਾ ਜੱਸਾ ਸਿੰਘ ਜੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਉਹ ਵੀ ਉੱਥੇ ਸੇਵਾ ਨਿਭਾ ਰਹੇ ਆ। ਉਹਨਾਂ ਦੇ ਅੱਜ ਭਾਈ ਸਾਹਿਬ ਮਹਿਲ ਸਿੰਘ ਜੀ ਦੀ ਅੱਜ ਮੌਤ ਹੋਣ ਤੇ ਅੱਜ ਸਾਰਾ ਪਰਿਵਾਰ ਇਕੱਤਰ ਹੋਇਆ, ਰਿਸ਼ਤੇਦਾਰ ਸਾਰੇ। ਬਹੁਤ ਘਾਟਾ ਪਿਆ। ਇਹ ਜਿਹੜਾ ਘਾਟਾ ਇਹ ਕਦੀ ਪੂਰਾ ਨਹੀਂ ਹੋ ਸਕਦਾ। ਭਾਈ ਸਾਹਿਬ ਇਹਨਾਂ ਦੇ ਵੱਡੇ ਭਾਈ ਸਾਹਿਬ ਆ, ਡਾਕਟਰ ਸਾਹਿਬ ਛੋਟੇ ਭਾਈ ਸਾਹਿਬ ਇਹਨਾਂ ਦੇ, ਆਪਣੇ ਸੁਖਵੇਲ ਭਾਜੀ, ਇਹ ਵੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਉੱਥੇ ਸੇਵਾ ਨਿਭਾ ਰਹੇ ਆ। ਹੋਰ ਬਾਬਾ ਜੀ, ਤੁਸੀਂ ਕਦੋਂ ਆਏ ਫਿਰ?
ਅਸੀਂ ਤੇ ਕੱਲ੍ਹ ਸ਼ਾਮੀ ਸਾਨੂੰ ਪਤਾ ਲੱਗਾ।
ਅੱਛਾ ਅੱਛਾ, ਬਾਬਾ ਜੀ ਨੇ ਹੁਕਮ ਲਾਇਆ ਨਾ।
ਹਾਂ।
ਚਲੋ ਘਾਟਾ ਨਹੀਂ ਪੂਰਾ ਹੋ ਸਕਦਾ, ਪਰ ਭਾਣਾ ਮੰਨਣਾ ਪੈਣਾ। ਡਾਕਟਰ ਸਾਹਿਬ, ਇਹਨਾਂ ਦੇ ਕਿੰਨੇ ਬੱਚੇ ਆ ਇਹ ਆਪਣੇ?
ਇਹਨਾਂ ਦਾ ਇੱਕ ਮੁੰਡਾ ਇੱਕ ਕੁੜੀ ਹੈ।
ਅੱਛਾ, ਮੁੰਡਾ ਕੀ ਕਰ ਰਿਹਾ?
ਮੁੰਡਾ ਆਰਮੀ ਦੇ ਵਿੱਚ ਹੈ।
ਅੱਛਾ ਅੱਛਾ। ਹਾਂ, ਸਰਦਾਰ ਮਹਿਲ ਸਿੰਘ ਦੇ ਇੱਕ ਬੇਟਾ ਇੱਕ ਬੇਟੀ ਹੈ। ਬੇਟਾ ਇੱਕ ਫੌਜ ਦੀਆਂ ਸੇਵਾਵਾਂ ਨਿਭਾ ਰਿਹਾ, ਉਹ ਵੀ ਪਹੁੰਚੇ ਅੱਜ, ਉਹਨਾਂ ਨਾਲ ਵੀ ਗੱਲ ਕੀਤੀ ਹੈ। ਕੀ ਗੱਲ ਬਣੀ ਇਹ ਭਾਈ ਸਾਹਿਬ ਨੂੰ?
ਭਾਈ ਸਾਹਿਬ ਹੁਣੀ ਅਚਨਚੇਤ ਹੀ ਥੋੜ੍ਹੀ ਜਿਹੀ ਪ੍ਰੋਬਲਮ, ਸਟੰਟ ਪਵਾ ਕੇ ਚਾਰ ਦਿਨ ਪਹਿਲਾਂ ਇਲਾਜ ਕਰਾ ਕੇ ਘਰੇ ਆ ਗਏ ਆ।
ਹਾਂਜੀ,
ਕੱਲ੍ਹ ਅਸੀਂ ਟੈਸਟਾਂ ਵਾਸਤੇ ਫਿਰ ਡਾਕਟਰ ਨੂੰ ਟ੍ਰੀਟਮੈਂਟ ਵਾਸਤੇ ਸੱਦਿਆ ਸੀ। ਉੱਥੇ ਜਾ ਕੇ ਫਿਰ ਹਸਪੀਟਲ ਦੇ ਵਿੱਚ ਹੀ ਹਾਰਟ ਅਟੈਕ ਦੀ ਪ੍ਰੋਬਲਮ ਹੋਈ ਤੇ ਉੱਥੇ ਸਵਾਸ ਪੂਰੇ ਹੋ ਗਏ।
ਬਹੁਤ ਮਾੜੀ ਗੱਲ ਹੈ ਇਹ।
ਬਹੁਤ ਜ਼ਿਆਦਾ ਮਾੜੀ ਘੜੀ ਕੱਲ੍ਹ।
ਹਾਂਜੀ, ਤੁਹਾਡੇ ਨਾਲ ਗੱਲਬਾਤ ਕਰਦਾ ਹੀ ਰਹਿੰਦਾ ਹੁੰਦਾ ਸੀ।
ਕੇਅਰ ਪਾ ਹੂੰ ਕਿਹੜੀ ਅਹ ਬੇਂਦੀ ਉਰੇ ਆਈ ਬੇਂਦੀ।
ਇੱਕ ਮਿੰਟ। ਬੇਟੀ ਆ ਲੱਗੇ, ਬੇਟੀ ਕਿਹੜੀ?
ਬੇਟੀ ਦੀ ਕਿੱਥੇ ਚੱਲਦੀ ਆਹ ਬੇਟੀ।
ਬੁਲਾਇਆ ਮੜਾ ਹਾਂ। ਅੱਛਾ ਅੱਛਾ ਅੱਛਾ। ਸਰ ਭੈਣ ਜੀ, ਬੜੀ ਮਾੜੀ ਗੱਲ ਹੋਈ। ਕੀ ਗੱਲ ਬਣੀ?
ਗੱਲ ਕੋਈ ਵੀ ਨਾ, ਮਾੜੀ ਕਿਸਮਤ ਹੋ ਗਈ ਮੇਰੀ।
ਪਹਿਲਾਂ ਵੀ ਅਹ, ਪਹਿਲਾਂ ਅਹ, ਬਿਮਾਰ ਸੀ?
ਪਹਿਲਾਂ ਵੀ ਅਟੈਕ ਹੋਇਆ ਸੀ, ਪਹਿਲਾਂ ਅਟੈਕ ਹੋਇਆ ਸੀ, ਮੁੜ ਕੇ ਹਸਪਤਾਲ ਦਾਖਲ ਕਰਾ ਤਾ ਤੇ ਦੋ ਨਾਲੀਆਂ ਬਲੌਕ, ਫਿਰ ਮੈਂ ਸਟੰਟ ਪਾ ਤੇ, ਸਟੰਟ ਪਾ ਤੇ ਤਿੰਨ।
ਅੱਛਾ। ਹਾਂਜੀ।
ਫਿਰ ਪੰਜੀ ਦਿਨੀ ਬਾਅਦ ਵਿਖਾਉਣ ਜਾਣਾ ਸੀ, ਫਿਰ ਵਿਖਾ ਕੇ ਆਏ, ਵਿਖਾਉਣ ਗਏ, ਫਿਰ ਪਹੁੰਚ ਗਿਆ ਹਸਪਤਾਲ ਦੇ ਲਾਗੇ।
ਹਾਂਜੀ।
ਜਦੋਂ ਗੇਟ ਦੇ ਲਾਗੇ ਗਿਆ ਵਾ ਤੇ ਅੰਦਰੋਂ ਸਿਰ ਸੁੱਟ ਦਿੱਤਾ, ਸਿਰ ਸੁੱਟ ਗਿਆ।
ਅੱਛਾ, ਸਿਰ ਸੁੱਟ ਗਿਆ ਉੱਥੇ।
ਮੈਂ ਰੌਲਾ ਪਾਉਂਦੀ ਰਹਿ ਗਈ, ਮੈਂ ਕੀ ਹੋ ਗਿਆ ਏ? ਆਂਦਾ ਹੂੰ ਹੂੰ ਹੂੰ। ਮੈਂ ਕਿਹਾ ਮੈਨੂੰ ਦੱਸ ਕੇ ਜਾਈ ਕਿੱਥੇ ਚੱਲਿਆ ਵਾਂ। ਮੈਨੂੰ ਆਸਮਾਨੋਂ।
ਚਲੋ ਭੈਣ ਜੀ, ਬੜਾ ਘਾਟਾ ਪੂਰਾ ਹੋ ਤਾਂ ਨਹੀਂ ਸਕਦਾ ਤੇ ਚਲੋ ਭਾਣਾ ਮੰਨਣਾ ਪੈਣਾ ਆਪਾਂ ਨੂੰ। ਆ ਸਾਹਮਣੇ ਦੇਖਿਓ, ਆ ਉਹਨਾਂ ਦੇ ਵੱਡੇ ਭਰਾ ਦੇ ਭਰਜਾਈ ਜੀ ਹੈ, ਸਰਦਾਰ ਮਹਿਲ ਸਿੰਘ ਦੇ। ਆ ਬੇਟੀ
ਪੱਲੇ ਪਾ ਕੇ ਚੱਲ ਗਏ। ਬੇਟੀ ਬੇਟੀ।
ਉਹ ਸਰਦਾਰ ਮਹਿਲ ਸਿੰਘ ਦੀ ਇਹ ਬੇਟੀ ਹੈ ਜੋ ਅੱਜ ਉਹਨਾਂ ਦੀ ਮੌਤ ਹੋਣ ਤੇ ਅੱਜ ਸਾਰੇ ਭੈਣ ਭਰਾ ਰਿਸ਼ਤੇਦਾਰ ਇਕੱਠੇ ਹੋਏ ਆ। ਭੈਣ ਜੀ, ਕੀ ਗੱਲ ਹੋਈ ਡੈਡੀ ਤੁਹਾਡੇ ਨੂੰ?
ਡੈਡੀ ਨੂੰ ਅਟੈਕ ਹੀ ਹੋਇਆ ਸੀ। ਪਹਿਲਾਂ ਅਟੈਕ ਹੋਇਆ, ਸਟੈਂਟ ਪਾਏ ਤਿੰਨ, ਬਾਅਦ ਚ ਕੱਲ੍ਹ ਲੈ ਕੇ ਗਏ, ਫੇਰ ਅਟੈਕ ਹੋ ਗਿਆ ਤੇ ਪਤਾ ਹੀ ਨਹੀਂ ਲੱਗਾ, ਝੱਟ ਪੱਟ ਡੈਡੀ ਚਲ ਗਿਆ। ਹਾਏ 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 ਰੱਬਾ, ਆਵਾਜ਼ ਦੇ ਦੇ ਮੇਰੇ ਡੈਡੀ, ਮੈਨੂੰ ਆਵਾਜ਼ ਦੇ ਦੇ, ਮੈਂ ਹਾਲੀ ਵੀ ਤੇਰੀ ਆਵਾਜ਼ ਉਡੀਕਦੀ ਆ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਐ ਮੈਂ।
ਹਾਏ ਹਾਏ ਹਾਏ, ਤੂੰ ਕਿੱਥੇ ਚਲ ਗਿਆ ਏ? ਹੁਣ ਖਾਲੀ ਮੁੜ ਜਾਣਾ ਏ, ਤੈਨੂੰ ਇੱਥੇ ਛੱਡ ਚੱਲੇ ਆ। ਹਾਏ ਹਾਏ ਹਾਏ।
ਭਾਈ ਸਾਹਿਬ, ਭਾਈ ਸਾਹਿਬ ਵੱਲੋਂ ਤਾਂ ਬੜੀ ਮਾੜੀ ਗੱਲ ਹੋਈ, ਕੀ ਗੱਲ ਬਣੀ?
ਆਪਣੇ ਕੀ ਵੱਸ ਦੀ ਗੱਲ ਆ, ਜੋ ਪਰਮਾਤਮਾ ਨੂੰ ਮਨਜ਼ੂਰ ਆ ਉਹੀ ਹੁੰਦਾ ਹੈ।
ਹੂੰ ਹੂੰ
ਹੁਣ ਉਹਦੇ ਸੁੱਖ ਲੈਣ ਦਾ ਟਾਈਮ ਆਇਆ ਸੀਗਾ।
ਹਾਂਜੀ।
ਨੂੰਹ ਪੁੱਤ ਦੋਵੇਂ ਨੂੰਹ ਪੁੱਤ ਸੀਗੇ, ਬੜੀ ਬਾਦਸ਼ਾਹੀ ਕਰਦੇ ਸੀਗੇ ਆਪਣੇ ਦੋਵੇਂ ਜੀ, ਇੱਥੇ ਬੜੀ ਬਾਦਸ਼ਾਹੀ ਕਰਦੇ।
ਹੂੰ ਹੂੰ
ਪਰ ਪਰਮਾਤਮਾ ਨੂੰ ਜੋ ਮਨਜ਼ੂਰ ਆ ਉਹੀ ਹੋਣਾ ਹੈ।
ਬਣਾ।
ਪਰਮਾਤਮਾ ਉਹਨਾਂ ਦੀ।
ਕਿੰਨੇ ਬੱਚੇ ਇਹਨਾਂ ਦੇ?
ਇਹਨਾਂ ਦਾ ਇੱਕ ਲੜਕਾ ਇੱਕ ਲੜਕੀ ਆ।
ਸ਼ਾਦੀशुदा?
ਹਾਂ, ਸ਼ਾਦੀਸ਼ੁਦਾ। ਨੂੰਹ ਜਿਹੜੀ ਉਹ ਬੀ ਐਸ ਐਫ ਦੇ ਵਿੱਚ ਆ, ਲੜਕਾ ਆਰਮੀ ਦੇ ਵਿੱਚ ਆ, ਤੇ ਦੋਵੇਂ ਸ਼ਾਦੀਸ਼ੁਦਾ ਹੈ ਅੰਮ੍ਰਿਤਸਰ।
ਹੂੰ ਹੂੰ ਲੜਕੀ ਵਿਆਹੀ?
ਲੜਕੀ ਵਿਆਹੀ ਆ, ਲੜਕਾ ਵਿਆਹਿਆ, ਦੋਵੇਂ ਸੌਖੇ ਬੜੇ ਰਾਜੀ।
ਹੂੰ। ਚਲੋ ਘਾਟਾ ਤਾਂ ਨਹੀਂ ਪੂਰਾ ਹੋ ਸਕਦਾ ਜੋ ਪਰ।
ਆਹੋ ਜੀ, ਘਾਟਾ ਤਾਂ ਪੂਰਾ ਨਹੀਂ ਹੋ ਸਕਦਾ ਪਰਮਾਤਮਾ।
ਹੂੰ ਆ ਭਾਈ ਸਾਹਿਬ ਇਹਨਾਂ ਦੇ ਮੰਗੇ ਭਾਜੀ, ਇਹ ਭਾਈ ਸਾਹਿਬ ਇਹਨਾਂ ਦੇ ਇਹ ਸ਼- ਭਰਾ ਵਾ, ਚਾਚੇ ਦੇ ਮੁੰਡੇ ਹੈਂ, ਤਾਏ ਦੇ ਤਾਏ ਦੇ ਲੱਗੇ।
ਭਰਾ ਹੀ ਆ।
ਹਾਂਜੀ। ਮੰਗੇ ਭਾਈ, ਬੜਾ ਘਾਟਾ ਪਿਆ, ਇਹ ਤਾਂ ਪੂਰਾ ਹੋ ਨਹੀਂ ਸਕਦਾ। ਹੂੰ। ਬੜੇ ਸੁਭਾਅ ਦੇ, ਮੈਂ ਨਾ ਇੰਨਾ ਪਿੰਡ ਆਉਣਾ ਤੇ ਹੱਸ ਕੇ ਮਿਲਣਾ ਨਾ ਜੀ।
ਹੈ ਹੀ ਆ।
ਹੂੰ ਮਲਾਪੜਾ ਨਾ ਗਏ ਬਹੁਤ।
ਇਹ ਘਾਟਾ ਤਾਂ ਪੂਰਾ ਹੋ ਨਹੀਂ ਸਕਦਾ।
ਹੂੰ ਇਹ ਮਹਾਂਪੁਰਖ ਬਾਬਾ ਕਰਨੈਲ ਸਿੰਘ ਮੋਗੇ ਤੋਂ, ਮੋਗੇ ਵਾਲੇ, ਉਹਨਾਂ ਨਾਲੋਂ ਵੀ ਮਹਾਂਪੁਰਖ ਬਾਬਾ ਜੀ ਨੇ ਭੇਜੇ ਹੋਏ ਸਨ। ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਸਾਦ।
ਇਹ ਬਾਬਾ ਜੀ, ਬੜੀ ਮਾੜੀ ਹੋਈ ਆ ਸਰਦਾਰ ਮਹਿਲ ਸਿੰਘ ਦੇ ਜਾਣ ਨਾਲ, ਤੇ ਬਾਬਾ ਜੀ ਨੇ ਤੁਹਾਡੀ ਹੁਕਮ ਲਾ ਡਿਊਟੀ ਲਾਈ ਹੋਣੀ।
ਇਹ ਤਾਂ ਨਹੀਂ ਜੀ, ਮੇਰੇ ਤਾਂ ਕੁੜਮੀ ਲੱਗਦੇ ਸੀ।
ਅੱਛਾ, ਕੁੜਮੀ ਲੱਗਦੇ ਸੀ।
ਬਾਬੇ ਉਹ ਆਏ ਆ ਮੇਰਾ।
ਅੱਛਾ ਅੱਛਾ, ਹਾਂਜੀ, ਤੁਹਾਡੇ ਕੁੜਮ ਲੱਗਦੇ। ਹਾਂ, ਬੜੀ ਮਾੜੀ ਗੱਲ ਹੋਈ। ਹਾਂ ਹਾਂ
ਉਹ ਬਾਬਿਆਂ ਦਾ ਡਿਊਟੀ ਵੀ ਕਰਾ ਦੇ।
ਇਹ ਤਾਂ ਜੋ ਮਾਲਕ ਦਾ ਹੁਕਮ ਹੈ, ਉਸ ਮੁਤਾਬਕ ਹੋਣਾ ਜੀ।
ਠੀਕ। ਹਾਂਜੀ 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 ਹਾਂਜੀ।
ਬਾਕੀ ਕੋਈ ਵੀ ਚੀਜ਼ ਆ, ਲੋੜ ਤਾਂ ਹਰੇਕ ਦੀ ਰਹਿੰਦੀ ਹੈ।
ਹਾਂ, ਲੋੜ ਤਾਂ ਹਾਂ, ਚਲੋ ਘਾਟਾ ਤਾਂ ਨਹੀਂ ਪੂਰਾ ਹੋ ਸਕਦਾ। ਹਾਂ।
ਕਹਿਣ ਤੋਂ ਭਾਵ ਹੁਣ ਉਹਨਾਂ ਦੇ ਬੈਠਣ ਦਾ ਸਮਾਂ ਸੀ, ਵੇਖਣ ਦਾ ਸਮਾਂ ਸੀ, ਸੁੱਖ ਲੈਣ ਦਾ ਸਮਾਂ ਸੀ,
ਹਾਂਜੀ ਹਾਂਜੀ।
ਪਰ ਕੁਦਰਤ ਨੂੰ ਜੋ ਮਨਜ਼ੂਰ ਹੈ, ਹੋਣਾ ਉਹੀ ਹੁੰਦਾ।
ਉਹੀ ਹੈ, ਠੀਕ।